ਪਿਆਰਿਓ, ਭਾਬੀ ਦਿਉਰ ਦਾ ਚੱਲਦਾ ਮੈਚ। ਤੇ ਕਿੰਨੀ ਵਾਰੀ ਭਾਬੀ ਬਣੂਗਾ ਦੀਪਕ ਇਹ?
ਇਹ ਜਿੰਨੀ ਵਾਰ ਮੈਚ ਲਗਾਓ।
ਇਹ ਕਿੰਨੀ ਵਾਰੀ ਬਣੂਗਾ?
ਇਹ ਜਿੰਨੀ ਵਾਰ ਮੈਚ ਹੋਊ ਇਹ ਵੀ।
ਇਹ ਕਿਵੇਂ ਹੋ ਸਕਦਾ?
ਸ਼ਰਤ ਲਗਾ ਲਾ ਬੀਬੀ ਦੀ ਆਦਾ।
ਹਾਏ ਲਾ ਲਾ ਫਿਰ।
ਠੀਕ।
ਵੀਹ ਵੀਹ ਦੀ ਹੋ ਗਈ ਸ਼ਰਤ। ਚੱਲ ਐਂ ਕਰਦੇ ਆਂ,
ਵੀਹ ਰੁਪਏ ਦੀ ਪਈ ਨਾ।
ਜੇ ਤਿੰਨ
ਐਂ ਕਰਦੇ ਆਂ, ਪੰਜ ਪੰਜ ਬਾਜੀਆਂ ਲਾ- ਲਾਵਾਂਗੇ, ਠੀਕ ਆ? ਜੇ ਤਾਂ ਤਿੰਨ, ਜਿਹੜਾ ਤਿੰਨ ਵਾਰੀ ਬਣ ਗਿਆ ਉਹ ਭਾਬੀ ਬਣੂਗਾ।
ਇਹਨੇ ਪੈਸੇ।
ਉਹ ਵੀ ਸੱਜਣ ਪਿਆਰੋ, ਪੇਚੇ ਫਸ ਗਏ ਨੇ। ਹੁਣ ਦੇਖਦੇ ਆ, ਹੁਣ ਬਾਜੀ ਲਾ ਕੇ ਫਿਰ ਤੁਹਾਨੂੰ ਦੱਸਦੇ ਆ ਵੀ ਕੀ ਬਣੀ ਕਹਾਣੀ। ਉਹ ਵੀ ਸੱਜਣੋ, ਕੇਰਾਂ ਬਣ ਗਿਆ ਆਪਣਾ ਨਿਹਾਲਾ ਪੁੱਤਰ ਤੇ ਰਹਿ ਗਈਆਂ ਚਾਰ ਵਾਰੀਆਂ। ਹੁਣ ਦੇਖੋ ਕੀ ਬਣਦਾ। ਆਏ ਮੂੰਹ ਦੇਖ ਮੁੰਡੇ ਦਾ ਕਿਹੋ ਜਿਹਾ ਹੋ ਗਿਆ, ਠੋਲੂ ਦੇ ਠੋਲੂ ਦਹ ਠੋਲੂ, ਠੋਲੂ ਤੇ ਠੋਲੂ ਦਹ। ਹੁਣ ਫੇਰ ਆ ਮੈਂ ਦਿੰਨਾ।
ਲਗਾਓ ਫਿਰ ਇਹਨੂੰ।
ਕੀ ਹੈ, ਕੀ ਹੈ ਪੁੱਤ, ਕੀ ਹੈ? ਦੁੱਕੀ ਤਿੱਕੀ ਪੈਂਜੀ, ਤੈਨੂੰ ਮੈਂ ਦੱਸਦਾ ਪਤਾ ਸਾਲਿਓ। ਆ ਚੱਕ, ਟੂ ਟਿੰਗ ਚਿਕ ਟਿੰਗ ਚਿਕ ਟਿੰਗ। ਆਏ ਆਏ, ਦੋ ਵਾਰੀ ਬਣ ਗਿਆ ਪੁੱਤ, ਇੱਕ ਵਾਰੀ ਹੋਰ ਜੇ ਬਣ ਗਿਆ ਬਸ ਘੋਗਾ ਚਿੱਤ। ਓਏ ਹੋਏ, ਤੀਜੀ ਵਾਰ ਬਣਨ ਵਾਲਾ। ਓਏ ਹੋਏ, ਬਣ ਗਿਆ। ਲਿਆ ਵੀ ਕੱਢ ਵੀਹ ਰੁਪਏ।
ਵੀਹ ਰੁਪਏ ਦਿੱਤੇ।
ਲਿਆ ਵੀਹ ਕੱਢ।
ਵੀਹ ਰੁਪਏ ਕੱਢ।
ਇਹ ਕੱਢ।
ਵੀਹ ਬੈਠ ਕੱਢ ਓਏ।
ਉਹ ਚੱਲ, ਪੱਟਾਂ ਨੇ ਜਾਣੇ ਉਹ ਵੀ ਸਾਲੇ, ਹੋਰ ਨਹੀਂ ਤਾਂ। ਚੱਲ ਇੱਕ।